तो है। तो दो शल दो शल दो दो ये है बेटा सारा कोशिश कर आगे क्योंकि सब नानपुरसारे किसी कोई किसी कोई कहानी चलती रही है अजहे मौक आरोप राज दर्द को तो परे हो गए दर्द तो परे करने वाले तो नहीं है कि, पर फिर भी इतने फे आके थोड़ा सुून मिलता तो है। बच्चा बहुत कोशिश कर रहा है जिन्हें अलोप हो रही मैं बहुत समय तो देखती आ रही सी पर मैं ये दल तो हुई हुई हूँ मेरा परिवार सारा ये सामने दर्द को क्ढन की कोशिश करता है ਪਰਮਾਤਮਾ ਨੇ ਚੰਨੀ ਕਲਾਕਸ਼ਿਪ ਤੇ ਐਸੀ ਤਰ੍ਹਾਂ ਕੀਦੇ ਮੈਡੀਕਲ ਵਿੱਚ ਮਿਲਦੇ ਰਹਦੇ ਵਾਂ ਕੇ ਸਮੁਹਾਂ ਮਿਲਦੇ ਨੇ ਸਾਡੇ ਵਰਗੀਆਂ ਬੁਤਾਰੀਆਂ ਮਾਮਾ ਨੂੰ ਵੀ ਥੋੜਾ ਜਿਹਾ ਸਕੂਨ ਮਿਲਦਾ ਹੈ ਕਿ ਆਪਾਂ ਮੈਂ ਕਹਿੰਦਾ ਹਾਂ ਬਾਅਦ ਵਿੱਚ ਮਹੋਤ ਕੋਲੋਂ ਬਾਕੀ ਆ ਦਿੰਦਾ ਪਰਮਾਤਮਾ ਇਹ ਕਹਿੰਦੇ ਹੋਂ ਕਿ ਕੁਸ਼ਮੋਦ ਜੀ ਉਹ ਜੀ ਆ ਕੇ ਇੱਕ ਮਿੰਟ ਬਲਾਓ ਭਾਵੇਂ ਬੁਲਾਇਆ ਹਦਰੂਤ ਜੀ ਆਏ ਹੈ ਆਪ ਜੀ ਫੋਨ ਕਰਦੇ ਮਾਤਾ ਜੀ ਤੋਂ ਇਹ ਆਪਣਾ ਪਿੰਡ ਹੈ ਅਸੀਂ ਜਿੱਥੇ ਮੇਰਾ ਇਹਨਾਂ ਦੇ ਨਾਲ ਇੱਕ ਮਾਂ ਪੁੱਤ ਦਾ ਰਿਸ਼ਤਾ ਉਹਦੇ ਨਾਲ ਨਾਲ ਇੱਕ ਭਰਾ ਦਾ ਰਿਸ਼ਤਾ ਵੀ ਹੈ ਇੱਕ ਟੇਕੇ ਦਾ ਰਿਸ਼ਤਾ ਵੀ ਹੈ ਅਸੀਂ ਹਰ ਕੋਸ਼ਿਸ਼ ਕੀਤੀ ਹੈ ਹਰ ਸਮਾਂ ਸਾਡਾ ਸਾਡੇ ਪਿਆਰੇ ਵੀਰ ਜੀ ਨਾਲ ਅਸੀਂ ਕਦੇ ਵੀ ਸੱਤ ਜਨਮਾਂ ਤੋਂ ਉਹੜ ਨਹੀਂ ਸਕਦੇ ਸਾਡਾ ਵੀਰ ਸੁਖਦੇਵ ਸਿੰਘ ਸੇਤੂ ਸਿੱਤੂ ਮੁਸੇਵਾਲਾ ਅਸੀਂ ਹਰ ਕਿਸ ਤਰੀਕੇ ਨਾਲ ਸਮਰਪਿਤ ਹੈ ਕੋਸ਼ਿਸ਼ ਕਰਦੇ ਹੁੰਦੇ ਆ ਅਸੀਂ ਦੀ ਸੇਵਾ ਇੰਨਾ ਕਜੋਗਦਾਨ ਪਾਈ ਹੈ ਸਾਡੀ ਮਾਂ ਨੂੰ ਕਿੰਨੀ ਖੁਸ਼ੀ ਹੋ ਸਕਦਾ ਸਾਡੇ ਬਲਵਤ ਕੀ ਸਕੀ ਅਸੀਂ ਸਿੱਧੋ ਤਵਾਨ ਨਹੀਂ ਸਕਦੇ ਕਦੇ ਵੀ ਨਹੀਂ ਸਕਦੇ ਪਰ ਮਾਤਾ ਦੇ ਮੋਢੇ 'ਤੇ ਮੋਢਾ ਲਾ ਕੇ ਕੋਟਾ ਨੂੰ ਮਸਲਾ ਦੇਣ ਦੇ ਲਈ ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ ਪਰ ਸਾਡੇ ਤੋਂ ਸਾਡੇ ਵੀਰੇ ਦਾਦੂ ਕਦੇ ਨਹੀਂ ਚੱਲ ਹੋਣਾ ਹਮੇਸ਼ਾ ਇਹ ਇਸ ਗੰਦੀ ਗੱਲ ਕਰਨ ਲੱਗੀ ਮੋਸ਼ਨਲ ਹੋ ਜਾਂਦੇ ਆ ਉਹ ਵੀ ਅੰਦਰੋਂ ਮੇਰਾ ਜੇ ਘਰਾਂ ਗੇੜਾਉ ਰੋ ਰਿਆ ਪਰਿਵਾਰ ਸਮਾਜ ਦੇ ਵਿੱਚ ਆਉਣਾ ਹੁੰਦਾ ਸਮਾਜ ਦੇ ਵਿੱਚ ਵੇਚਣਾ ਹੁੰਦਾ ਅਸੀਂ ਉਹਨਾਂ ਦੇ ਅਧੂਰੇ ਛੱਡੇ ਹੋਏ ਕੰਮਾਂ ਨੂੰ ਨਿਭਰੇ ਚੜਤਾ ਹੁੰਦਾ ਉਹਨਾਂ ਦੇ ਦੇਖੇ ਹੋਏ ਸੁਪਨਿਆਂ ਨੂੰ ਅਸੀਂ ਪੂਰਾ ਕਰਨਾ ਹੁੰਦਾ ਸੋਅਜ ਅਸੀਂ ਮਾਤਾ ਜੀ ਨੂੰ ਲੋਰੀਦੱਤਿਆ ਹਰ ਸਾਦਾ ਪਾਕ ਕਿੰਨਾਂ ਨੂੰ ਲੋਰੀ ਮਿੱਨੇ ਆ ਸਮਾਜ ਦੇ ਵਿੱਚ ਕਿਵੇਂ ਤਿਹਾੜ ਮਨਾਏ ਜਾਂਦੇ ਨੇ ਉਹਨਾਂ ਧੀਆਂ ਦੇ ਲਈ ਜਿੰਨਾ ਟੁੱਟੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਇਤਨਾ ਕਿਤੋਂ ਅਧੂਰੀਆਂ ਨੇ ਗੱਲਾਂ ਮੀਰੀ ਗਰੀ ਫਿਰ ਸੌਤਾਂ ਦੌਲਤਾਂ ਦੀ ਨਹੀਂ ਮਿਲਦੀ ਪਰ ਰੋਹਦੀ ਮਿਲਦੀ ਹੈ ਇਤਨੇ ਕਿਤੇ ਜਿਵੇਂ ਸਾਰੇ ਟੁੱਟੇ ਹੋਏ ਕਮਾਂਚ ਤੇ ਇਕੱਠੇ ਹੁੰਦੇ ਆ ਇਹ ਸਾਡੇ ਤਿਹਾੜ ਸਾਡੇ ਨਾਲ ਰੋਏ ਤਾਂ ਸਾਨੂੰ ਬੜਾ ਮਜੂਤ ਬਣਾਉਂਦੀਆਂ ਨੇ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਜਿਹੜੇ ਅਸੀਂ ਬੰਦ ਹੋਈਆਂ ਧੀਆਂ ਦਾ ਇਹ ਆਰੰਭ ਕਰਿਆ ਪਿੰਡ ਸੁਹਾਉਂਦੀਆਂ ਧੀਆਂ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਮੰਗਿਆ ਪਿੰਡਾਂ ਬਿੰਦੇ ਵਿੱਚ ਦੁਨੀਆਂ ਲੱਗ ਲਗੀਆਂ ਅਸੀਂ ਲੋਕੀਂ ਸਿਲੀ ਇਹ ਵੀ ਬੜੀ ਦਿਲ ਦੇ ਨੇੜੇ ਆ ਉਹਨਾਂ ਪੈ ਮਾਂ ਦਾ ਜਿਹਨਾਂ ਦੇ ਭਰਾ ਦਰਜਾ ਤੇਰੇ ਉਹਨਾਂ ਮਾਵਾਂ ਨੂੰ ਪਤਾ ਜਿਹਨਾਂ ਦੇ ਜਿਗਰਾਂ ਜਿਗਰ ਦੇ ਟੁਕੜੀ ਟੁਕੜ ਜਾਂਦੇ ਨੇ ਤੇ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਮੋਸਦਾ ਦਿੱਤੇ ਲਈ ਉਹਨਾਂ ਨੂੰ ਸਤਿਕਾਰ ਦੇ ਦਿੱਤੀ ਰਹੀਏ ਸੀ ਇਹਨਾਂ ਤੇ ਹਾਰਾਂ ਨੂੰ ਮੋਰਸਬੀਰ ਕਰਨ ਦੀ ਕੋਸ਼ਿਸ਼ ਕੀਤੀ ਹੈ ਸੋਸਾਇਟੀ ਤਮੰਨਾ ਸੀ ਵੀਰੇ ਸਤੂ ਦੀ ਵੀ ਤਮੰਨਾ ਸੀ ਉਹ ਜਾਂਦੇ ਜੀ ਮੇਰਾ ਗੱਲ ਹੋਈ ਇਸੇ ਕਾਰਨ ਮੈਨੂੰ ਬੜਾ